ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ sardarkid। ਛੋਟਾ ਜਿਹਾ ਬੱਚਾ ਬਹੁਤ ਘੈਂਟ video ਬਣਾਉਂਦੇ ਆ, ਉਹਦਾ ਡੈਡੀ ਬਣਾਉਂਦੇ ਨਾਲ। video ਹੈਗੀ ਆ ਜੀ ਦਰਜੀ ਦੀ ਮਰਜ਼ੀ, ਉਹ ਬਣਿਆ ਟੇਲਰ। ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, video ਲਾਈਕ ਸ਼ੇਅਰ ਕਰ ਦਿਆ ਕਰੋ। ਤੇ ਆਓ ਜੀ ਵੀਡੀਓ ਕਰਦੇ ਆਪਾਂ ਸ਼ੁਰੂ। ਐ ਕੱਪੜੇ ਸੀਨ ਡਿਆ।
ਉਹ ਤਰੀ ਯਾਰ, ਉਸਤਾਦ ਨੂੰ ਕਹਿ ਕੇ ਨਾ ਮੇਰੀ ਦਿਹਾੜੀ ਵਧਾ ਦੇ, ਇੰਨੇ ਕੇ ਪੈਸਿਆਂ 'ਚ ਮੇਰਾ ਨਹੀਂ ਸਰਦਾ।
ਹੂੰ
ਇਹਦੇ ਵਿੱਚ ਉਸਤਾਦ ਨੂੰ ਕੀ ਪੁੱਛਣ ਦੀ ਲੋੜ ਆ? ਅੱਗੇ 5 ਵਜੇ ਜਾਣਾ ਵਾ, ਹੁਣ 7 ਵਜੇ ਚੱਲ ਜੀ, ਦਿਹਾੜੀ ਤੇਰੀ 2 ਘੰਟੇ ਆਪੇ ਵੱਧ ਜਾਣੀ ਆ।
ਹੂੰ ਵਾਹ।
ਉਹ ਨਹੀਂ, ਮੇਰੀ ਤਨਖਾਹ ਵਧਾ ਦੇ, ਨਹੀਂ ਤੇ ਮੈਂ ਆਪਣੀ ਦੁਕਾਨ ਪਾ ਲੈਣੀ ਆ।
ਹਾਂ, ਓ
ਕੱਛੇ ਦੀ ਮਿਣਤੀ ਤੈਨੂੰ ਕਰਨੀ ਨਹੀਂ ਆਉਂਦੀ, ਤੂੰ ਆਪਣੀ ਦੁਕਾਨ ਕਿੱਥੋਂ ਪਾ ਲੈਣੀ ਆ?
ਕੱਛੇ ਦੀ ਮਿੰਤੀ।
ਉਹ ਜਾ, ਉਦਾਂ ਤੇ ਮੈਂ ਸਾਰਾ ਕੰਮ ਕਰ ਲੈਣਾ ਵਾ, ਬਸ ਇੱਕ ਮੈਨੂੰ ਨਾ ਪੈਂਟ ਦੀ ਜਿੱਪ ਨਹੀਂ ਲਾਉਣੀ ਆਉਂਦੀ।
ਵਾਹ। ਹਾਂ,
ਉਹ ਜਾ ਦਰਜੀ, ਤੂੰ ਸ਼ਿੱਕੂਦਾ ਵਾ, ਸਾਰਾ ਕੰਮ ਤੇ ਜਿੱਪਦਾ ਹੁੰਦਾ ਵਾ, ਉਹਨੇ ਤੇ ਬੰਦੇ ਦੀ ਇੱਜ਼ਤ ਬਚਾਉਣੀ ਹੁੰਦੀ ਆ।
ਸਹੀ ਗੱਲ ਹੈ।
ਓਏ ਰੁਕ ਜਾ, ਉਸਤਾਦ ਦਾ ਫੋਨ ਆਉਣ ਡਿਆ, ਮੈਂ ਗੱਲ ਕਰ ਲਾਂ।
ਜਿੱਪ ਨੇ ਤੇ ਇੱਜ਼ਤ ਬਚਾਉਣੀ।
ਹਾਂਜੀ ਹਾਂਜੀ ਉਸਤਾਦ ਜੀ, ਮੈਂ ਸਲਵਾਰ ਖੜੀ ਕਰਤੀ ਆ, ਬਸ ਪੌਂਚੇ ਬਣਾਉਣ ਵਾਲੇ ਰਹਿ ਗਏ ਆ।
ਅੱਛਾ।
ਨਾਲੇ ਮੈਂ ਜੀਤੇ ਦੀ ਕੁੜੀ ਦਾ ਗਲਾ ਵੱਢਤਾ ਨੇ, ਤੁਸੀਂ ਆਣ ਕੇ ਬਾਹਾਂ ਵੱਢ ਦਿਓ।
ਹੂੰ
ਹਾਂਜੀ ਹਾਂਜੀ ਉਸਤਾਦ ਜੀ, ਮੈਂ ਫੇਰਤੀ ਆ ਕੈਂਚੀ।
ਹਾਏ ਰੱਬਾ, ਇਹਨਾਂ ਨੇ ਜੀਤੇ ਦੀ ਕੁੜੀ ਦਾ ਗਲਾ ਵੱਢਤਾ, ਮੇਰਾ ਨਾ ਕਿਤੇ ਵੱਢ ਦੇਣ।
ਹੂੰ
ਚੰਗਾ ਉਸਤਾਦ ਜੀ, ਤੁਸੀਂ ਆ ਜਾਓ ਸ਼ਾਮਾਂ ਤੱਕ, ਇੱਥੇ ਦਾ ਕੰਮ ਮੈਂ ਸਾਂਭ ਲਿਆ ਵਾ।
ਚੱਲ ਜਾ ਭੈਣੇ ਤੂੰ ਇੱਥੋਂ।
ਉਹ ਨਹੀਂ, ਤੂੰ ਕਾਹਤੋਂ ਡਰੀ ਜਾਂਦੀ ਆ ਚਵਾਨੀਏ ਜੀ? ਮੈਂ ਤੇ ਕਮੀਜ਼ ਦੇ ਗਲੇ ਦੀ ਗੱਲ ਕਰਨ ਡਿਆ ਵਾਂ।
ਜਵਾਨੀ। ਹੂੰ
ਉਹ ਜਾ ਵੇ ਤਰੀ, ਤੂੰ ਤੇ ਡਰਾ ਕੇ ਰੱਖਤਾ ਵਾ। ਮੂੰਹ ਤੇ ਤੇਰਾ ਏਦਾਂ ਜਿੱਦਾਂ ਬੱਸ 'ਚ ਬਾਂਦਰ ਵੱਜਾ ਹੁੰਦਾ ਵਾ।
ਹੂੰ ਬਸ ਚ ਬਾਂਦਰ
ਉਹ ਨਹੀਂ, ਮੂੰਹ ਤੇਰਾ ਐਡਾ ਜਿੱਦਾਂ ਬਾਂਦਰੀ ਨੇ ਲਹਿੰਗਾ ਪਾਇਆ ਹੁੰਦਾ ਵਾ। ਉਹ ਨਾਲੇ ਤਰੀ ਤਰੀ ਕੀ ਹੁੰਦਾ ਵਾ?
ਲਹਿੰਗਾ।
ਮੇਰਾ ਸਿੱਧਾ ਨਾਂ ਲਿਆ ਕਰ, ਮੇਜਰ ਸਿੰਘ।
ਆਹੋ। ਓ ਮੇਜਰ ਸਿੰਘ।
ਜੇ ਮੇਰਾ ਪੁੱਠਾ ਨਾਂ ਲਿਆ ਨਾ, ਮੈਂ ਵੀ ਤੈਨੂੰ ਮੋਟੀ ਦੀ ਕੁੜੀ ਕਿਹਾ ਕਰਨਾ ਹੀ ਆ।
ਹੂੰ
ਉਹ ਚੰਗਾ ਮੇਜਰ ਸਿੰਘ ਤਰੀ, ਨਾਲੇ ਜੇ ਮੇਰੀ ਮੰਮੀ ਦਾ ਸੂਟ ਸੀਤਾ ਵਾ ਤੇ ਮੈਨੂੰ ਦੇ ਦੇ।
ਆਹ। ਹੂੰ
ਉਹ ਨਹੀਂ, ਤੇਰੀ ਮੰਮੀ ਵਾਸਤੇ ਸੂਟ ਨਹੀਂ ਬੰਨਣਾ, ਤੇਰੀ ਮੰਮੀ ਵਾਸਤੇ ਸ਼ਾਰਟ ਬੰਨਣਾ ਵਾ, ਜਿਹੜਾ ਕੱਪੜੇ ਧੋਣ ਵਾਲੀ ਮਸ਼ੀਨ ਤੇ ਪਾਇਆ ਹੁੰਦਾ ਵਾ।
ਹੂੰ
ਜਾ ਵੇ, ਮੇਰੀ ਮੰਮੀ ਕਿੰਨੀ ਕੁ ਮੋਟੀ ਆ?
ਬਸ ਇੰਨੀ ਕੁ ਮੋਟੀ ਆ, ਜਦੋਂ ਕੁਰਸੀ ਤੋਂ ਬਹਿ ਕੇ ਉੱਠਦੀ ਆ ਨਾ, ਕੁਰਸੀ ਨੂੰ ਵੀ ਮਗਰੋਂ ਖਿੱਚ ਕੇ ਲਾਉਣਾ ਪੈਂਦਾ ਵਾ।
ਹੂੰ
ਉਹ ਤਰੀ, ਗਾਹਕਾਂ ਨਾਲ ਇਦਾਂ ਨਹੀਂ ਬੋਲੀਦਾ ਹੁੰਦਾ, ਨਹੀਂ ਤੇ ਮੈਂ ਉਸਤਾਦ ਨੂੰ ਦੱਸ ਦੇਣਾ ਹੀ।
ਓਏ ਉਸਤਾਦ ਨੂੰ ਨਾ ਦੱਸੀ, ਇਹੋ ਜਿਹੀ ਨਿੱਕੀ ਮੋਟੀ ਗੱਲ ਤੇ ਚੱਲਦੀ ਰਹਿੰਦੀ ਆ।
ਕੁਰਸੀ ਹੂੰ
ਆ ਵੇਲਾ ਵੀਰ, ਇਹਨੇ ਫਿਰ ਮੋਟੀ ਆਖਿਆ ਈ ਓ।
ਓਏ ਸਗਾਤੇ, ਮੈਂ ਹੁਣ ਤੇਰੀ ਮੰਮੀ ਨੂੰ ਨਹੀਂ ਮੋਟੀ ਆਖਿਆ, ਮੈਂ ਤੇ ਗੱਲ ਨੂੰ ਮੋਟੀ ਆਖਿਆ ਵਾ।
ਹੂੰ ਹਾਂ।
ਉਹ ਨਾਲੇ ਵੀਰ, ਇਹਨੂੰ ਤਰੀ ਕਿਉਂ ਕਹਿੰਦੇ ਆ?
ਹੂੰ
ਲੈ ਸੁਣ ਲਾ ਫਿਰ, ਇਹਦਾ ਨਾਂ ਤਰੀ ਕਿਉਂ ਪਿਆ। ਇਹਨਾਂ ਦੀ ਬੀਬੀ ਜਦੋਂ ਸਬਜ਼ੀ ਬਣਾਉਂਦੀ ਨਾ, ਉਹ ਇੰਨੀ ਤਰੀ ਬਣਾਉਂਦੀ ਆ, ਇੰਨੀ ਤਰੀ ਬਣਾਉਂਦੀ ਆ, ਫਾਇਰ ਬ੍ਰਿਗੇਡ ਵਾਲੇ ਨਾ ਇਹਨਾਂ ਦੇ ਘਰ ਗੱਡੀਆਂ ਲਿਆ ਕੇ ਆ ਜਾਂਦੇ ਆ ਵੀ ਦੋ ਗੱਡੀਆਂ ਸਾਨੂੰ ਤਰੀ ਦੀਆਂ ਭਰ ਦਿਓ, ਅਸੀਂ ਜਾ ਕੇ ਅੱਗ ਬੁਝਾਉਣੀ ਆ।
ਕਿਉਂ? ਹੂੰ ਓਏ ਹੋਏ, ਸਿਰਾ ਗੱਲਬਾਤ।
ਇਹਦਾ ਨਾਂ ਵਾ ਨਾਲਾ, ਤੇ ਮੈਂ ਤੁਹਾਨੂੰ ਇਹ ਦੱਸਦਾ ਵਾਂ ਵੀ ਇਹਦਾ ਨਾਂ ਨਾਲਾ ਕਿਉਂ ਪਿਆ।
ਹੂੰ
ਇੱਕ ਵਾਰੀ ਸਾਡੀ ਦੁਕਾਨ ਤੇ ਨਾ ਇੱਕ ਭਲਵਾਨ ਆਇਆ ਪਜਾਮਾ ਸਵਾਉਣ। ਇਹਨੇ ਪਜਾਮਾ ਤੇ ਸੀਤਾ, ਪਰ ਨਾਲੇ ਨੂੰ ਪੂਰੀਆਂ ਸੀਨਾਂ ਨਹੀਂ ਮਾਰੀਆਂ ਤੇ ਨਾਲਾ ਰਹਿ ਗਿਆ ਕੱਚਾ।
ਹਾਂ ਅੱਛਾ।
ਭਲਵਾਨ ਚਲ ਗਿਆ ਆਪਣੇ ਸਹੁਰੇ ਤੇ ਰਾਤ ਨੂੰ ਜਦੋਂ ਪਜਾਮਾ ਪਾਉਣ ਲੱਗਾ, ਉਹਨੇ ਕੱਸਿਆ ਨਾਲਾ ਤੇ ਨਾਲਾ ਗਿਆ ਟੁੱਟ ਤੇ ਪਜਾਮਾ ਡਿੱਪਿਆ ਥੱਲੇ।
ਹੂੰ ਹੂੰ
ਭਲਵਾਨ ਦੀ ਸਹੁਰਿਆਂ ਦੇ ਸਾਹਮਣੇ ਹੋ ਗਈ ਬੇਇੱਜ਼ਤੀ।
ਹੂੰ
ਅੱਛਾ, ਫਿਰ ਕੀ ਹੋਇਆ?
ਫਿਰ ਕਿਉਂ ਨਾ ਵਾ, ਅਗਲੇ ਦਿਨ ਭਲਵਾਨ ਨੇ ਆ ਕੇ ਉਸੇ ਨਾਲੇ ਨੇ ਦੀਆਂ ਰਗਾਂ ਘੁੱਟਤੀਆਂ ਤੇ ਇਹਦਾ ਨਾਂ ਪੈ ਗਿਆ ਨਾਲਾ।
ਉਹ ਚੰਗਾ, ਮੈਂ ਚੱਲੀ ਆ। ਨਾਲੇ ਮੇਰੀ ਮੰਮੀ ਨੇ ਕਿਹਾ ਸੀ ਜੇ ਸੂਟ ਚੋਂ ਕੱਪੜਾ ਬਚ ਜੂਗਾ ਤੇ ਮੇਰਾ ਸੂਟ ਬਣਾ ਦਿਓ।
ਹਾਂ ਹੂੰ
ਜਿੰਨਾ ਕੁ ਕੱਪੜਾ ਤੇਰੀ ਮੰਮੀ ਦੇ ਕੇ ਗਈ ਆ ਨਾ, ਸੂਟ ਦਾ ਤੇ ਮੈਨੂੰ ਪਤਾ ਨਹੀਂ, ਪਰ ਤੇਰੇ ਵਾਸਤੇ ਰੁਮਾਲ ਜ਼ਰੂਰ ਬਣਾ ਦੂੰਗਾ, ਨਲੀ ਨੂਲੀ ਪੂੰਝ ਲਿਆ ਕਰੀ।
ਹੂੰ ਓ ਬੱਲੇ ਸਰਦਾਰਾ।
ਉਹ ਦਰਜੀ ਆ ਸਾਡੇ ਤਾਏ ਦਾ ਪਜਾਮਾ ਸੀ ਦੇ, ਕਿੰਨੇ ਕੁ ਪੈਸੇ ਲਏਗਾ?
ਹੂੰ
ਜੇ ਇਕੱਲਾ ਪਜਾਮਾ ਹੀ ਸਵਾਉਣਾ ਵਾ ਨਾ, ਫਿਰ 200 ਰੁਪਇਆ ਲਵਾਂਗੇ।
ਹੂੰ
ਹੈਂ, ਇੰਨੇ ਪੈਸੇ?
ਹੂੰ
ਚੱਲ ਕੱਛੇ ਦੇ ਕਿੰਨੇ ਲਵੇਂਗਾ ਫਿਰ?
ਜੇ ਕੱਛਾ ਸਵਾਉਣਾ ਵਾ ਨਾ ਤੇ 100 ਲੈ ਲਾਂਗੇ।
ਚੱਲ ਫਿਰ ਕੱਸਾਂ ਸੀ ਦੇ ਤੇ ਉਹਦੀ ਲੰਬਾਈ ਨਾ ਗਿੱਟਿਆਂ ਤੱਕ ਰੱਖ ਦੇ।
ਹੂੰ
ਬੱਲੇ ਮਾਂ ਦਿਆ ਬਲੂੰਗੜਿਆ, ਚੱਲ ਫਿਰ ਏਦਾਂ ਕਰਦੇ ਆ, ਕੱਛਾ ਥੋੜਾ ਹੋਰ ਲੰਬਾ ਕਰ ਦਿੰਦੇ ਆ, ਜਿਹੜਾ ਉਹ ਨਾਲਾ ਧੋਣ ਤੇ ਬੰਨ ਲਿਆ ਕਰੇ, ਨਾਲੇ ਕੁੜਤੇ ਦਾ ਵੀ ਜੱਬ ਨਿਬੜੇ।
ਗਿੱਟਿਆਂ ਤੱਕ ਮਾਰ ਆਪਣੀ। ਆਹੋ, ਕੰਮ ਹੀ ਨਿਬੇੜਤਾ ਇਹਨੇ।
ਉਹ ਨਾਲੇ ਸਾਡੇ ਨਾ ਤਾਏ ਨੂੰ ਪਿਸ਼ਾਬ ਵਾਲਾ ਪੈਪ ਲੱਗਾ ਵਾ ਤੇ ਕੱਸਾ ਉਸੇ ਹਿਸਾਬ ਨਾਲ ਸੀਂਦੀ।
ਹੂੰ ਹੂੰ
ਉਹ ਜਾ ਭਰਾ, ਤਾਏ ਦਾ ਮੇਚਾ ਕੇ ਪਲੰਬਰ ਕੋਲ ਲਿਖਾ ਕੇ ਲਿਆ ਆ, ਪੈਪਾ ਪੂਪਾ ਦਾ ਕੰਮ ਸਾਨੂੰ ਨਹੀਂ ਆਉਂਦਾ।
ਉਹ ਨਾਲੇ ਸਾਡੇ ਭਾਪੇ ਨੂੰ ਨਾ ਗਦੂਦਾਂ ਵਾ, ਉਹਦਾ ਪਿਸ਼ਾਬ ਰੋਕ ਰੋਕ ਕੇ ਆਉਂਦਾ, ਮੈਨੂੰ ਲੱਗਦਾ ਅੱਗੇ ਕੋਈ ਡੱਕਾ ਡੁੱਕਾ ਆਇਆ ਵਾ।
ਹਾਂ
ਓਏ ਉਹਨੂੰ ਇੱਕ ਤੇਜ਼ਾਬ ਦੀ ਬੋਤਲ ਪਿਆ ਲਾ, ਵੇਖੀ ਕਿੱਦਾਂ ਸਾਰੇ ਡੱਕੇ ਡੁੱਕੇ ਖੁੱਲਦੇ।
ਓਏ ਚੰਗਾ, ਬਹੁਤੀਆਂ ਸਲਾਵਾਂ ਨਾ ਦੇ, ਦੱਸ ਤੂੰ ਅਗਲੇ ਹਫਤੇ ਤੱਕ ਕੱਛਾ ਬਣ ਜੂਗਾ ਕਿ ਨਹੀਂ?
ਤੁਹਾਡਾ ਭਲਾ। ਹੂੰ
ਉਹ ਚੰਗਾ ਬਣਾ ਦਾਂਗੇ ਜੇ ਤੁਹਾਡਾ ਪਾਪਾ ਅਗਲੇ ਹਫ਼ਤੇ ਤੱਕ ਬਚਿਆ ਰਿਹਾ।
ਹੂੰ ਕਰਤੀ ਲਾ ਪਾ ਦੀ। ਓਏ ਹੋਏ ਹੋਏ ਹੋਏ।
ਉਹ ਚੰਗਾ ਫਿਰ ਮੈਂ ਵੀ ਰੋਟੀ ਖਾਵਾਂ, ਨਾਲੇ ਮੈਂ ਤੇਰੇ ਵਾਸਤੇ ਚਾਹ ਲੈ ਆਉਣਾ ਵਾਂ, ਤੇ ਤੂੰ ਵੀ ਨਾ ਕੰਮ ਦਾ ਨਾ ਸਾਂਭ ਲਈ।
ਹੂੰ ਹੂੰ
ਉਹ ਮਾਸਟਰ, ਸਾਡਾ ਪਾਪਾ ਪੂਰਾ ਹੋ ਗਿਆ ਈ ਓ।
ਹੂੰ ਓ
ਕਿਉਂ, ਅੱਗੇ ਪਾਪਾ ਆਂਦਾ ਸੀ?
ਉਹਨੇ ਹਾਸੇ 'ਚ ਪਾਤੀ ਗੱਲ।
ਉਹ ਨਹੀਂ ਮਾਸਟਰ, ਓਏ ਹੁਣ ਤੇ ਸਾਡਾ ਘਰ ਹੀ ਖਾਲੀ ਹੋ ਗਿਆ ਵਾ।
ਹਾਂ ਹਾਂ
ਕਿਉਂ, ਪਾਪਾ ਸਾਰਾ ਸਮਾਨ ਵੀ ਨਾਲੇ ਲੈ ਗਿਆ ਵਾ।
ਆਹੋ।
ਉਹ ਨਹੀਂ ਮਾਸਟਰ, ਸਾਨੂੰ ਤੇ ਇਹ ਫਿਕਰ ਵਾ ਹੁਣ ਸਾਡੀ ਬੀਬੀ ਦਾ ਕੀ ਬਣੂਗਾ, ਹੁਣ ਤੇ ਉਹ ਵੀ ਇਕੱਲੀ ਰਹਿ ਗਈ ਆ।
ਹਾਂ ਇਹਨੇ ਕੋਈ ਛੱਡ ਦੇਣੀ ਸ਼ੁਰਲੀ।
ਜੇ ਕੱਲੀ ਰਹਿ ਗਈ ਆ ਤੇ ਦੂਜੇ ਥਾਂ ਭਾਲ ਦੋ, ਬਥੇਰੇ ਲੋੜਵੰਦ ਫਿਰਦੇ ਆ।
ਮਾਸਟਰ, ਆ ਫੜ ਚਿੱਟਾ ਕੱਪੜਾ ਤੇ ਇੱਕ ਖੱਫਣ ਬਣਾ ਦੇ, ਅਜੇ ਅਸੀਂ ਜਾ ਕੇ ਪਾਪਾ ਬਾਹਰ ਵੀ ਕੱਢਣਾ ਵਾ।
ਹਾਂ
ਕਿਉਂ, ਪਾਪਾ ਬਾਹਰ ਕਾਤੋਂ ਕੱਢਣਾ ਵਾ? ਪਾਪਾ ਟਾਈਮ ਨਾਲ ਕਿਰਾਇਆ ਨਹੀਂ ਦਿੰਦਾ।
ਹੂੰ ਦਾਖਿਆ ਕਟਾਈ ਕਰਨ।
ਉਹ ਜਵਾਨਾ ਖੱਫਣ ਬਣ ਕੇ ਨਾ ਤੇ ਕਪੜਾ ਹੋਰ ਵਿੱਚੋਂ ਬਚ ਜਾਣਾ ਈ ਓ।
ਹਾਂ
ਉਹਦਾ ਕੀ ਕਰਨਾ ਵਾ?
ਹੂੰ
ਉਹ ਮੈਂ ਰੱਖ ਲਾਂ।
ਉਹ ਨਹੀਂ ਮਾਸਟਰ, ਤੂੰ ਜੋ ਮਰਜ਼ੀ ਕਰ, ਇਹ ਕੱਪੜਾ ਨਾ ਸਾਡੇ ਭਾਪੇ ਦੇ ਹੀ ਕੰਮ ਆਉਣਾ ਚਾਹੀਦਾ ਵਾ, ਤੂੰ ਐਵੇਂ ਰੱਖ ਲੈ।
ਹਾਂ ਹੂੰ
ਫਿਰ ਇੱਕ ਖੱਫਣ ਮੈਂ ਵਿੱਚੋਂ ਤੇਰਾ ਹੀ ਬਣਾ ਦੇਣਾ ਵਾ। ਜਿੱਦਾਂ ਦੇ ਤੇਰੇ ਲੱਛਣ ਵਾ ਨਾ, ਮੈਨੂੰ ਤੇ ਲੱਗਦਾ ਖੱਫਣ ਦੀ ਲੋੜ ਤੈਨੂੰ ਛੇਤੀ ਪੈ ਜਾਣੀ ਆ।
ਆਹ ਕਿਤੇ ਸਿੱਧੀ ਮਾਰੀ ਇਹਨੇ ਮੂੰਹ ਤੇ ਗੱਲ। ਓ ਬੱਲੇ ਸਰਦਾਰਾ ਤੇਰੇ, ਵਾਹ ਯਾਰ ਕਿਆ ਬਾਤ ਹੈ। ਹਾਂਜੀ, video ਲਈ ਆ ਜੀ ਤੁਸੀਂ ਵੇਖ ਤੇ ਵੇਖਿਆ ਨਾ ਫਿਰ ਛੋਟਾ ਸਰਦਾਰ ਕਿੱਡ ਆਉਂਦੀ ਆ ਕਿ ਨਹੀਂ ਗੱਲਾਂ ਕੱਢ ਕੱਢ ਲਵੇੜ ਲਵੇੜ ਮਾਰਦਾ ਨਾ ਗੱਲਾਂ। ਤੇ ਠੀਕ ਹੈ ਜੀ, ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜੇ ਸਰਦਾਰ ਕਿੱਡ ਨੂੰ ਪਿਆਰ ਕਰਦੇ ਆ, ਆਪਣੀ video ਵੇਖ ਰਹੇ ਗੇ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਤੁਹਾਡੇ ਵਾਸਤੇ ਆਪਾਂ ਵਧੀਆ ਤੋਂ ਵਧੀਆ video ਲੈ ਕੇ ਆਉਂਦੇ ਰਹਿਣਾ ਵਾ। ਤੇ ਵੀਡੀਓ ਲਾਈਕ ਸ਼ੇਅਰ ਵੀ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ video ਕਿਵੇਂ ਦੀ ਲੱਗੀ ਆ। ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਤੁਹਾਨੂੰ ਫਿਰ ਅਗਲੀ ਨਵੀਂ video ਦੇ ਵਿੱਚ।